ਦਿਨ ਰਾਤ Ludhiana West ਦੇ ਵੋਟਰਸ ਨੇ ਇਹਨੂੰ ਆਪਦੀ ਵਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਂਦਾ ਔਰ ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ ਦੋ ਹਜ਼ਾਰ ਸਤਾਈ ਦਾ ਤੇ ਇਸ ਤੋਂ ਬਾਅਦ ਫਾਈਨਲ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ। ਇਹਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ, ਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ, ਜਿੱਥੇ ਪਿਛਲੇ ਤਕਰੀਬਨ ਅਠਾਈ ਤੀਹ ਸਾਲਾਂ ਤੋਂ ਬੀਜੇਪੀ ਦਾ ਰਾਜ ਹੈ, ਉੱਥੇ ਸਾਡੇ ਕੈਂਡੀਡੇਟ ਦਾ ਸਾਢੇ ਸਤਾਰਾਂ ਅਠਾਰਾਂ ਹਜ਼ਾਰ ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਕਿ ਕਿਸ ਤਰੀਕੇ ਦੇ ਨਾਲ, ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ। ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕਿ ਜੇ ਬੀਜੇਪੀ ਨੂੰ ਔਰ ਬਾਕੀ ਪਾਰਟੀਆਂ ਨੂੰ, ਕਾਂਗਰਸ ਵਗੈਰਾ ਨੂੰ ਜੇ ਕੋਈ ਕੰਪੀਟ ਕਰ ਸਕਦਾ, ਜਿੱਤ ਦਰਜ ਕਰ ਸਕਦਾ, ਉਹਨਾਂ ਦੇ ਉੱਪਰ ਤਾਂ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਹੈ।
ਅਮਨ ਜੀ, ਮੰਤਰੀ ਬਣਾਇਆ ਜਾਏਗਾ ਹੁਣ Sanjeev Arora ਨੂੰ?
ਡੈਫੀਨੇਟ ਡੈਫੀਨੇਟਲੀ ਜੀ, ਜਿਹੜੀ ਗੱਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਆਪਦੇ ਮੂੰਹੋਂ ਪਬਲਿਕਲੀ ਅਨਾਉਂਸ ਕਰ ਚੁੱਕੇ, ਉਹ ਸੌ ਪਰਸੈਂਟ ਉਹ ਪੂਰੀ ਹੋਏਗੀ।
ਕਿਹੜਾ ਹੋ ਸਕਦਾ ਕੋਈ?
ਇਹਦਾ ਫੈਸਲਾ ਤਾਂ ਅਰਵਿੰਦ ਜੀ ਨੇ ਔਰ ਮਾਨ ਸਾਹਿਬ ਨੇ ਕਰਨਾ ਜੀ। ਇਹ ਤੁਸੀਂ ਗਲਤ ਬੰਦੇ ਨੂੰ ਸਵਾਲ ਕਰ ਰਹੇ ਹੋ, ਇਹਦਾ ਫੈਸਲਾ ਉਹ ਕਰਨਗੇ।
ਇੱਕ ਇੱਕ ਅਮਨ ਜੀ, ਫੀਡਬੈਕ ਮੰਨ ਸਕਦੇ ਇਸ ਨੂੰ ਤਿੰਨ ਸਾਲ ਦੀ, ਕਿਉਂਕਿ ਵਿਰੋਧੀ ਭੰਡਦੇ ਸੀ, ਵਿਰੋਧੀ ਕਹਿੰਦੇ ਤਿੰਨ ਸਾਲ ਕੰਮ ਨਹੀਂ ਕੀਤਾ, ਲੋਕਾਂ ਨੇ ਅੱਜ ਫੀਡਬੈਕ ਦਿੱਤੀ।
ਜੇ ਬਸ ਫਿਰ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਲੋਕਾਂ ਨੇ ਹੀ ਜਵਾਬ ਦੇ ਦਿੱਤਾ, ਮੇਰੇ ਜਵਾਬ ਦੇਣ ਦੀ ਲੋੜ ਹੀ ਨਹੀਂ ਰਹੀ।
ਸਾਰੇ ਲੁਧਿਆਣੇ ਸ਼ਹਿਰੀਆਂ ਤੇ, ਆਮ ਆਦਮੀ ਪਾਰਟੀ ਤੇ, ਸਾਡੇ ਨੈਸ਼ਨਲ ਕਨਵੀਨਰ ਸਾਹਿਬ ਤੇ, ਸਾਡੇ ਸੀਐਮ ਸਾਹਿਬ ਤੇ, ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਭ ਤੇ ਜਿੱਤ।